ਅੱਜ ਅਸੀਂ ਸਰਕਾਰ ਨੂੰ ਦੇਸੀ ਸਾਹਿਬ ਅਮਰਜੀਤ ਸਾਹਿਬ ਨੂੰ ਨਮਰੈਂਡਮ ਦੇਣ ਆਏ ਆ ਕਿ ਜਿਹੜੇ ਅਮਰਿਤਪਾਲ ਤੇ ਐਨਐਸਏ ਲਾਈ ਹੈ ਤੇ ਤੀਜੇ ਸਾਲ ਦੀ ਉਹ ਹਟਾਈ ਆ ਜੀ ਇਸ ਤੋਂ ਪਹਿਲਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚ ਕੀਤੀ ਹੈ ਜੀ ਜਦੋਂ ਐਨਐਸਐਫ ਵਧਾਇਆ ਗਿਆ ਸੀ ਉਦੋਂ ਕੀਤੀ ਸੀ ਜੀ ਪਰ ਹੁਣ ਅਸੀਂ ਉਹ ਕਰ ਰਹੇ ਆਂ ਦੇਣਾ ਹੈ ਅੱਜ ਪਹੁੰਚ ਕਰਦੇ ਭਾਈ ਹਾਂ ਜੀ ਅਸੀਂ ਪਹਿਲਾਂ ਤੇ ਸਾਰੀਆਂ ਜਿੰਨੀਆਂ ਸੰਗਤਾਂ ਇੱਥੇ ਪਹੁੰਚੀਆਂ ਉਹਨਾਂ ਦਾ ਸਾਡੇ ਵੱਲੋਂ ਧੰਨਵਾਦ ਕਰਦੇ ਆਂ ਕਿ ਇੰਨੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ ਜ਼ੁਲਮ ਦੇ ਖਿਲਾਫ ਜਿਹੜੀ ਲੜਾਈ ਚੱਲ ਰਹੀ ਹੈ ਉਹਦੇ 'ਚ ਉਹਨਾਂ ਨੇ ਬਹੁਤ ਵੱਡਾ ਆਪਣਾ ਉਹਨਾਂ ਦਾ ਯੋਗਦਾਨ ਆ ਇਸ ਕਰਕੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆਂ ਅਸੀਂ ਸਰਕਾਰ ਨੂੰ ਤੇ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਆਂ ਕਿ ਜਿਹੜਾ ਅਸੀਂ ਜੋ ਗੈਰ ਕਾਨੂੰਨੀ ਕਾਲੇ ਕਾਨੂੰਨ ਆ ਉਹ ਅਸੀਂ ਚਾਹੁੰਦੇ ਹਾਂ ਕਿ ਸਾਡੀ ਪਾਰਟੀ ਕੇ ਹਮੇਸ਼ਾ ਲਈ ਰੱਦ ਹੋਣੇ ਚਾਹੀਦੇ ਆ ਇਹ ਨਹੀਂ ਕਿ ਕੱਲੇ ਅਮਰਪਾਲ ਲਈ ਅਸੀਂ ਆਉਣ ਵਾਲੇ ਸਮੇਂ ਲਈ ਵੀ ਇਹ ਜਿਹੜੇ ਕਾਨੂੰਨ ਇਹੋ ਜਿਹੇ ਕਾਲੇ ਕਾਨੂੰਨ ਆ ਅੱਜ ਇਹਨਾਂ ਦੇ ਲੋਕਤੰਤਰ ਚ ਕੋਈ ਥਾਂ ਨਹੀਂ ਕੀ ਸਰਬਾਹਨੂਸ਼ਕੇ ਟਾਂਕੇ ਇਹੋ ਜਿਹੇ ਕਾਨੂੰਨ ਲਾਏ ਜਾ ਰਹੇ ਆ ਉਹਨਾਂ ਦਾ ਅਸੀਂ ਵਿਰੋਧ ਕਰਦੇ ਆ ਅਸੀਂ ਕਹਿੰਦੇ ਕਿ ਹਮੇਸ਼ਾ ਲਈ ਇਹ ਰੱਦ ਹੋ ਇਸ ਸਮੇਂ ਪੰਜਾਬ ਦੇ ਵਿੱਚ ਪਾਣੀ ਦਾ ਮੁੱਦਾ ਬੜਾ ਵੱਧਿਆ ਕਿਵੇਂ ਨਹੀਂ ਨਹੀਂ ਚਲੋ ਜੀ ਉਹ ਵੀ ਮੁੱਦਾ ਜਿਹੜਾ ਅੱਜ ਦਾ ਮੁੱਦਾ ਅਸੀਂ ਤੇ ਅੱਜ ਦੇ ਮੁੱਦੇ ਦੀ ਗੱਲ ਕਰਦੇ ਆ ਪਾਣੀ ਵੀ ਸਾਡੇ ਪੰਜਾਬ ਦੀ ਇੱਕ ਸਹਾਰਾ ਗਿਆ ਉਹ ਵੀ ਉਹ ਬਚਣਾ ਚਾਹੀਦਾ ਅਸੀਂ ਇਹ ਤੇ ਕਹਿੰਨੇ ਕਿ ਸਾਡੀਆਂ ਜਿਹੜੀਆਂ ਪਹਿਲੀਆਂ ਜਿਲੀਆਂ ਵੀ ਪਾਰਟੀਆਂ ਉਹਨਾਂ ਚ ਪਾਣੀ ਚ ਦੇਣ ਚ ਲਟਾਉਣ ਚ ਸਾਰਿਆਂ ਦਾ ਕਾਫੀ ਵੱਡਾ ਰੋਲ ਆ ਇਸ ਕਰਕੇ ਹੁਣ ਹੀ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਆਪਣੀਆਂ ਭੁੱਲਾਂ ਨੂੰ ਮੰਨ ਕੇ ਅੱਗੇ ਆਉਣ ਵਾਲੇ ਸਮੇਂ ਲਈ ਕੋਈ ਜਿਦਾ ਵਿਧਾਨ ਸਭਾ ਜੀ ਕੱਲ੍ਹ ਜੋ ਜੋ ਜਿਹੜੀਆਂ ਪਾਣੀ ਦੇ ਜਿਹੜੋ ਕੰਟਰੋਲ ਆ ਉਹ ਉਹਦੇ ਜਿਹੜੀਆਂ ਤਾਰਾਵਾਵਾਂ ਉਹਨਾਂ ਨੂੰ ਰੱਦ ਕੀਤਾ ਜਾਣਾ ਚਾਹੀਦਾ ਤੇ ਪਾਣੀ ਤੇ ਪਹਿਲਾ ਹੱਕ ਪੰਜਾਬ ਦਾ ਹੋਣਾ ਚਾਹੀਦਾ ਐਡਵੋਕੇਟ ਹਰਜੀ ਨਿਤਤਾਮੀ ਦਾ ਕਹਿਣਾ ਹੈ ਕਿ ਕੋਈ ਵਿਸ਼ੇ ਭਰਦੇ ਪਤਾ ਜਿਹੜੇ 71 ਤੱਕ ਕੀਤੀ ਜਾਵੇ ਕਿ ਜਿਸ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਬਰ ਗੱਲਬਾਤ ਕੀਤੀ ਨਹੀਂ ਅਸੀਂ ਤੇ ਹਮੇਸ਼ਾ ਕਹਿੰਦੇ ਕਿ ਉਹਦੇ ਵਾਸਤੇ ਇੱਕ ਵਿਸ਼ੇ ਪੱਤਰ ਦੀ ਜਿਤਨਾ ਦੇ ਵੀ ਕਰਨੀ ਆ ਕਰਨ ਤੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣਾ ਚਾਹੀਦਾ ਉਹਨਾਂ ਦਾ ਉਹਨਾਂ ਨੇ ਆਪਣੀਆਂ ਸਜਾਵਾਂ ਤੇ ਮੇਰੇ ਖਿਆਲ ਸਵਧਾਨ ਦਾ ਜਿਹੜਾ ਕਿ ਉਹਨਾਂ ਵਿੱਚ ਸਿੱਕੇ ਟੰਕੇ ਕਿ ਜਿਹੜੇ ਜੋ ਉਹਨਾਂ ਦੀਆਂ ਸਜਾਵਾਂ ਬਣਦੀਆਂ ਉਹ ਤਾਂ ਡਬਲ ਡਬਲ ਭੁਗਤਣ ਦੇ ਬਾਵਜ ਉਹਦੇ ਕੋਈ ਨੋਟਿਸ ਲੈ ਰਹੀ ਹੈ ਤੇ ਬਾਰ ਬਾਰ ਸਿੱਖਾਂ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਕਿ ਤੁਸੀਂ ਸਾਡੇ ਬੰਦੀ ਸਿੰਘ ਰਿਹਾ ਕਰੋ ਸਾਡੀ ਬੇਇੱਜ਼ਤੀਆਂ ਦਾ ਸਾਨੂੰ ਇਨਸਾਫ ਦਿਓ ਸਾਨੂੰ ਪਾਣੀ ਦਾ ਇਨਸਾਫ ਦਿਓ ਕਿ ਕਿਸੇ ਪਾਸੇ ਵੀ ਕਿ ਪੰਜਾਬ ਦੇ ਲੋਕਾਂ ਨੂੰ ਦਿਨ ਦਿਨ ਦਬਾਇਆ ਜਾ ਰਿਹਾ ਡੰਡੇ ਨਾਲ ਰਾਜ ਕਰ ਕੀਤਾ ਜਾ ਰਿਹਾ ਕਿਸਾਨਾਂ ਦੇ ਆ ਦੇਖੋ ਕਿਸਾਨਾਂ ਨੇ ਅੱਜ ਉਥੇ ਇੱਕ ਆਪਣਾ ਰੋਸ ਪ੍ਰਦਰਸ਼ਨ ਕਰਨਾ ਸੀ ਉਹਦੇ ਵਾਸਤੇ ਉਹ ਕੱਲ ਤੋਂ ਹੀ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰਨਾ ਇਹ ਮੇਰਾ ਖਿਆਲ ਹੈ ਕਿ ਲੋਕਤੰਤਰ ਦੀ ਜਿਹੜੀ ਇੱਕ ਇੱਕ ਹੱਤਿਆ ਵਾ ਇਹ ਇਹੋ ਜਿਹੇ ਜਿਹੜੇ ਇਹੋ ਜਿਹੇ ਤੱਕੇਸ਼ਾਈ ਦੇ ਪਾਣੀ ਦੇ ਜਿਹੜੋ ਕੰਟਰੋਲ ਆ ਉਹ ਉਹਦੀਆਂ ਜਿਹੜੀਆਂ ਤਾਰਾਵਾਂ ਆ ਉਹਨਾਂ ਨੂੰ ਰੱਦ ਕੀਤਾ ਜਾਣਾ ਚਾਹੀਦਾ ਤੇ ਪਾਣੀ ਤੇ ਪਹਿਲਾ ਹੱਕ ਪੰਜਾਬ ਦਾ ਹੋਣਾ ਚਾਹੀਦਾ ਐਡਵੋਕੇਟ ਹਰਜੀ ਨਿਤਾਮੀ ਦਾ ਕਹਿਣਾ ਹੈ ਕਿ ਇੱਕ ਵਿਸ਼ੇ ਭਰਦੇ ਜਿਹੜੇ 71 ਤੱਕ ਕੀਤੀ ਜਾ ਵੀ ਜਿਸ ਦੇ ਵਿੱਚ ਬੰਦੀ ਸਿੰਘਾਂ ਦੀ ਰਾਈਵਰ ਗੱਲਬਾਤ ਵੀ ਨਹੀਂ ਅਸੀਂ ਤੇ ਹਮੇਸ਼ਾ ਕਹਿੰਦੇ ਹਾਂ ਕਿ ਉਹਦੇ ਵਾਸਤੇ ਇੱਕ ਵਿਸ਼ੇ ਪੱਧਰ ਦੀ ਜਿੱਤ ਤਰ੍ਹਾਂ ਦੀ ਵੀ ਕਰਨੀ ਆ ਕਰਨ ਤੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣਾ ਚਾਹੀਦਾ ਉਹਨਾਂ ਦਾ ਉਹਨਾਂ ਨੇ ਆਪਣੀਆਂ ਸਜਾਵਾਂ ਤੇ ਮੇਰੇ ਖਿਆਲ ਸਵਧਾਨ ਦਾ ਜਿਹੜਾ ਕਿ ਉਹਨਾਂ ਵਿੱਚ ਸਿੱਕੇ ਟੰਕੇ ਕਿ ਜਿਹੜੇ ਜੋ ਉਹਨਾਂ ਦੀਆਂ ਸਜ਼ਾਵਾਂ ਬਣਦੀਆਂ ਤਾਂ ਡਬਲ ਡਬਲ ਭੁਗਤਣ ਦੇ باوجود ਵੀ ਨਾ ਤੇ ਕਾਨੂੰਨ ਸੁਣ ਰਿਹਾ ਨਾ ਕੋਈ ਸਰਕਾਰਾਂ ਉਹਦੇ ਕੋਈ ਨੋਟਿਸ ਲੈ ਰਹੀ ਹੈ ਤੇ बार-बार ਸਿੱਖਾਂ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਕਿ ਕਿਸੇ ਸਾਡੇ ਬੰਦੀ ਸਿੰਘ ਰਿਹਾ ਕਰੋ ਸਾਡੀ ਬੇਅਦਬੀਆਂ ਦਾ ਸਾਨੂੰ ਇਨਸਾਫ ਦਿਓ ਸਾਨੂੰ ਪਾਣੀ ਦਾ ਇਨਸਾਫ ਦਿਓ ਕਿ ਕਿਸੇ ਪਾਸਿਓਂ ਵੀ ਕਿ ਪੰਜਾਬ ਦੇ ਲੋਕਾਂ ਨੂੰ ਦਿਨ ਦਿਨ ਬਦਨ ਦਬਾਇਆ ਜਾ ਰਿਹਾ ਡੰਡੇ ਨਾਲ ਰਾਜ ਕਰ ਕੀਤਾ ਜਾ ਰਿਹਾ ਕਿਸਾਨਾਂ ਦੇ ਆ ਦੇਖੋ ਕਿਸਾਨਾਂ ਨੇ ਅੱਜ ਉਥੇ ਇੱਕ ਆਪਣਾ ਰੋਸ ਪ੍ਰਦਰਸ਼ਨ ਕਰਨਾ ਸੀ ਉਹਦੇ ਵਾਸਤੇ ਉਹ ਕੱਲ ਤੋਂ ਹੀ ਉਹਨਾਂ ਨੂੰ ਘਰਾਜੇ ਨਜ਼ਰ ਬੰਦ ਕਰਨਾ ਇਹ ਮੇਰਾ ਖਿਆਲ ਹੈ ਕਿ ਲੋਕਤੰਤਰ ਦੀ ਜਿਹੜੀ ਇੱਕ ਇੱਕ ਹਾਤਿਆਵਾ ਤੇ ਇਹ ਇਹੋ ਜਿਹੇ ਜਿਹੜੇ ਇਹੋ ਜਿਹੇ ੱੱਕੇਸ਼ਾ